ਸੋਟਾ ਨਾ ਖਾਇ, ਮੰਨੈ ਜਮ ਕੈ ਸਾਥ ਨ ਜਾਇ। ਐਸਾ ਨਾਮ ਨਿਰੰਜਨ ਹੋਇ, ਜੇ ਕੋ ਮਨ ਜਾਣੈ ਮਨ ਕੋਇ।
ਉਚਾਰਨ ਕਰੋ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬੇਸ਼ੁਮਾਰ ਅਥਾਹ ਅਗਣਤ ਅਤੁੱਲੇ, ਜਿਉ ਬੁਲਾਵਹੁ ਤਿਉ ਨਾਨਕ ਦਾਸ ਬੋਲੇ। ਜਿਉ ਬੁਲਾਵਹਿ ਤਿਉ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਵੱਡੇ ਭਾਗਾਂ ਵਾਲੇ ਹੋ, ਗੁਰੂ ਦੀ ਗੋਦ ਵਿੱਚ ਬੈਠ ਕੇ ਆਪਣਾ ਸਮਾਂ ਤੇ ਸਵਾਸਾਂ ਨੂੰ ਸਫਲਾ ਕਰ ਰਹੇ ਹੋ। ਧੰਨ ਗੁਰੂ ਨਾਨਕ ਦੇਵ ਮਹਾਰਾਜ, ਜਗਤ ਗੁਰੂ ਜਗਤ ਪਿਤਾ ਦੀ ਜਪਜੀ ਸਾਹਿਬ ਅੰਮ੍ਰਿਤਮਈ ਬਾਣੀ ਦੀ ਵਿਚਾਰ ਕਰਦਿਆਂ ਕੱਲ੍ਹ ਆਪਾਂ 12 ਨੰਬਰ ਪੌੜੀ ਦੀ ਵਿਚਾਰ ਕੀਤੀ। ਜਿੰਨੀ ਮਹਾਰਾਜ ਮੱਤ ਬੁੱਧ ਬਖਸ਼ਦੇ ਨੇ, ਓਨੀ ਆਪਾਂ ਵਿਚਾਰ ਕਰਦੇ ਹਾਂ। ਇਹ ਮਹਾਰਾਜ ਦੇ ਵਿਚਾਰ ਸਮੁੰਦਰ ਦੀ ਨਿਆਈਂ ਹੈ, ਇਹ ਤਾਂ ਮੇਰਾ ਪਿਤਾ ਹੀ ਜਾਣਦਾ ਹੈਗਾ। ਆਪਾਂ ਨੂੰ ਜਿੰਨੀ ਕੁ ਮੱਤ ਬੁੱਧ ਬਖਸ਼ਦੇ ਨੇ, ਆਪਾਂ ਓਨੀ ਕੁ ਵਿਚਾਰ ਕਰਦੇ ਹਾਂ। 13 ਨੰਬਰ ਪੌੜੀ ਦਾ ਮੂਲ ਪਾਠ ਆਪ ਜੀ ਨੇ ਬਾਬਾ ਜੀ ਤੋਂ ਸਰਵਣ ਕੀਤਾ। ਬੜੇ ਪ੍ਰੇਰਨਾਦਾਇਕ ਸ਼ਬਦ ਨੇ। ਜਪਜੀ ਸਾਹਿਬ ਸਿੱਖੀ ਦੀ ਮਾਂ ਹੈ, ਧਿਆਨ ਦੇ ਵਿੱਚ ਲਿਆਉਣਾ। ਜਿਸ ਤਰ੍ਹਾਂ ਮਾਂ ਬੱਚੇ ਨੂੰ ਖਾਣਾ ਖਵਾਉਂਦੀ ਹੈ, ਤੋਰਨਾ ਸਿਖਾਉਂਦੀ ਹੈ, ਬੋਲਣਾ ਸਿਖਾਉਂਦੀ ਹੈ, ਹਰ ਕਾਰਜ ਸਿਖਾਉਂਦੀ ਹੈ, ਇਸ ਤਰ੍ਹਾਂ ਮੇਰਾ ਪਿਤਾ ਅਸੀਂ ਬੱਚੇ ਦੀ ਨਿਆਈਂ ਆਂ, ਸਾਨੂੰ ਉਂਗਲ ਫੜ ਕੇ ਤੋਰਨਾ ਸਿਖਾਉਂਦੇ ਨੇ। ਜਿਵੇਂ ਮਹਾਰਾਜ ਕਿਰਪਾ ਕਰਨਗੇ, ਉਵੇਂ ਆਪਾਂ ਵਿਚਾਰ ਕਰਾਂਗੇ। ਆਪ ਸਾਰੀਆਂ ਸੰਗਤਾਂ ਅਸੀਸ ਦਿਓ। ਉਚਾਰਨ ਕਰੋ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ
ਜੀ। ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ।
ਹਾਂ, ਆਪਾਂ ਜਿਹੜਾ ਕੱਲ੍ਹ ਵਿਚਾਰੀ ਸੀ ਪੌੜੀ 12ਵੀਂ, ਉਹਦੇ 'ਚ ਮਹਾਰਾਜ ਨੇ ਕਿਹਾ ਸੀ, ਮੰਨੇ ਕੀ ਗਤ ਕਹੀ ਨਾ ਜਾਏ। ਜਿਨ੍ਹਾਂ ਨੇ ਮੰਨ ਲਿਆ, ਉਹਨਾਂ ਦੀ ਗਤੀ ਕਹਿਣ ਸੁਣਨ ਤੋਂ ਬਾਹਰ ਹੋ ਜਾਂਦੀ ਹੈ। ਕੱਲ੍ਹ ਆਪਾਂ ਸ਼ਬਦ ਵਿਚਾਰੇ। ਹੁਣ ਮਹਾਰਾਜ ਕਹਿੰਦੇ ਨੇ, ਭਾਈ ਜਿਹੜਾ ਮੰਨ ਲੂਗਾ, ਪਹਿਲਾਂ ਐਸੀ ਮੰਨੇ, ਉਹਦਾ ਅਰਥ ਸੀ ਜਿਨ੍ਹਾਂ ਨੇ ਮੰਨ ਲਿਆ, ਜਿਨ੍ਹਾਂ ਨੇ ਗੁਰੂ ਦੇ ਸ਼ਬਦ ਨੂੰ ਆਪਣੇ ਜੀਵਨ 'ਚ ਲਿਆ ਕੇ ਧਾਰਨ ਕਰ ਲਿਆ, ਫਿਰ ਉਹਨਾਂ ਦੀ ਅਵਸਥਾ ਜਿਹੜਾ ਉਹ ਕਹੀ ਨਹੀਂ ਜਾਂਦੀ। ਉਹ ਆਪਾਂ ਕੱਲ੍ਹ ਵਿਚਾਰਿਆ ਸੀ। ਇਹ ਸ਼ਬਦ ਗਾਹਾਂ ਆਊਗਾ ਮੰਨੈ, ਨੰਨੇ ਨੂੰ ਦੁਲਾਵਾਂ ਆ ਗਈਆਂ। ਇਹਦਾ ਅਰਥ ਹੈ ਜਿਹੜੇ ਮੰਨਣਗੇ, ਜਿਹੜਾ ਵੀ ਮਨੁੱਖ ਗੁਰੂ ਦੇ ਸ਼ਬਦ ਨੂੰ, ਗੁਰੂ ਦੇ ਹੁਕਮ ਨੂੰ, ਗੁਰੂ ਦੇ ਸਿਧਾਂਤ ਨੂੰ, ਅੰਮ੍ਰਿਤ ਰੂਪੀ ਬਾਣੀ ਨੂੰ ਮੰਨੂਗਾ, ਫਿਰ ਕਿਹੂ ਮੰਨੈ ਸੁਰਤ ਹੋਵੈ ਮਨ ਬੁੱਧ। ਇਹ ਤਿੰਨ ਸ਼ਬਦ ਨੇ, ਸੁਰਤ, ਮਨ ਤੇ ਬੁੱਧ। ਬੜੇ ਪ੍ਰੇਰਨਾਦਾਇਕ ਨੇ, ਬੜੇ ਸੰਜਮ ਨਾਲ ਸੁਣਨ ਵਾਲੇ ਨੇ। ਸਾਡੇ ਜੀਵਨ ਦੀ ਸ਼ੁਰੂਆਤ ਹੈ ਇੱਥੋਂ। ਆਪਾਂ ਪਹਿਲਾਂ ਹੀ ਵਿਚਾਰ ਰਹੇ ਹਾਂ, ਸੁਣਨਾ, ਪੜ੍ਹਨਾ, ਸੁਣਨਾ। ਪਹਿਲਾ ਸ਼ਬਦ ਹੈ ਮੰਨੈ। ਜਿਹੜਾ ਵੀ ਗੁਰੂ ਦੇ ਸ਼ਬਦ ਨੂੰ, ਗੁਰੂ ਦੇ ਹੁਕਮ ਨੂੰ ਮੰਨੇਗਾ, ਮੰਨਣ ਕਰੂਗਾ, ਸੁਰਤ ਸਭ ਤੋਂ ਪਹਿਲਾਂ ਸੁਰਤੀ ਆ ਜੂਗੀ। ਇਹ ਸੁਰਤੀ ਕੀ ਹੈ? ਮਹਾਰਾਜ ਕਹਿੰਦੇ ਨੇ ਕਿ ਏਕਾ ਸੁਰਤ ਜੇਤੇ ਹੈ ਜੀ, ਸੁਰਤ ਬਿਹੂਣਾ ਕੋਇ ਨਾ ਕੀ। ਸੁਰਤ ਦਾ ਮਤਲਬ ਚੇਤਨ ਸ਼ਕਤੀ। ਜਿੰਨੇ ਵੀ ਮੇਰੇ ਵਾਹਿਗੁਰੂ ਨੇ ਜੀਵ ਪੈਦਾ ਕੀਤੇ ਹੈ, ਸਭ ਦੇ ਵਿੱਚ ਚੇਤਨ ਸੁਰਤ ਸ਼ਕਤੀ ਪਾਈ ਹੋਈ ਹੈ। ਸੁਰਤ ਚੇਤਨ ਸ਼ਕਤੀ, ਹਰ ਜੀਵ ਨੂੰ ਚੇਤਨਤਾ ਹੈ। ਪਸ਼ੂ ਹੈ, ਪੰਛੀ ਹੈ, ਜਿੰਨੀ ਕੁ ਉਹਨੂੰ ਲੋੜ ਹੈ ਖਾਣ ਦੀ, ਰਹਿਣ ਦੀ, ਉਹ ਜੀਵਨ ਬਚਾਉਣ ਦੀ। ਮੌਤ ਤੋਂ ਵੀ ਬੜਾ ਡਰਦੇ ਨੇ। ਹਰ ਜਾਨਵਰ ਆਪਦਾ ਜੀਵਨ ਤੁਸੀਂ ਮਾਰਨ ਲੱਗੋ, ਉਹ ਆਪਦਾ ਬਚਾਉਂਦਾ, ਉਹਨੂੰ ਉਹਨੀ ਸੋਝੀ ਦਿੱਤੀ ਹੈ। ਏਕਾ ਸੁਰਤ ਜੇਤੇ ਹੈ ਜੀ, ਸੁਰਤ ਬਿਹੂਣਾ ਕੋਇ ਨਾ ਕੀ, ਜੇਹੀ ਸੁਰਤ ਤੇਹਾ ਤਿਨ ਰਾਹ, ਲੇਖਾ ਇੱਕੋ ਆਵੋ ਜਾਓ। ਹਰ ਇੱਕ ਜੀਵ ਨੂੰ ਸੁਰਤ ਦਿੱਤੀ ਹੋਈ ਹੈ ਤੇ ਸੁਰਤ ਤੋਂ ਬਿਨਾਂ ਕੋਈ ਵੀ ਜੀਵ ਨਹੀਂ ਹੈ। ਜਦੋਂ ਬੱਚਾ ਪੈਦਾ ਹੁੰਦਾ, ਉਹਨੂੰ ਨਾਲ ਦੀ ਨਾਲ ਮਾਤਾ ਦੀਆਂ ਛਾਤੀਆਂ ਦੀ ਉਹਦੀ ਸਮਝ ਆ ਜਾਂਦੀ ਹੈ। ਕਿਉਂ? ਮਹਾਰਾਜ ਨੇ ਸੁਰਤ ਪਹਿਲਾਂ ਪਾਈ ਹੈ, ਹਰ ਜੀਵ 'ਚ ਪਾਈ ਹੈ। ਤੇ ਸੁਰਤ ਕਿੱਥੋਂ ਮਿਲਦੀ ਹੈ? ਸਭ ਤੋਂ ਪਹਿਲਾਂ ਮਾਂ। ਸਮਝ, ਸੁਰਤ ਦਾ ਮਤਲਬ ਸਮਝ, ਫਿਰ ਪਹਿਲਾਂ ਮਾਂ ਤੋਂ ਸੁਰਤ ਆਉਂਦੀ ਹੈ, ਫਿਰ ਸੁਸਾਇਟੀ, ਸਕੂਲ, ਕਾਲਜ, ਯੂਨੀਵਰਸਿਟੀ, ਜਿੰਨੀ ਜਿੰਨੀ ਸੰਗਤ ਹੁੰਦੀ ਜਾਊਗੀ ਉਹ ਸਮਝ ਆਉਂਦੀ ਜਾਣੀ ਹੈ। ਤਾਂ ਹੀ ਮਹਾਰਾਜ ਨੇ ਕਹਿਣਾ, ਗੁਰੂ ਦੁਆਰੈ ਹੋਏ ਸੋਝੀ ਪਾਇਸੀ, ਏਤ ਦੁਆਰੈ ਧੋਏ ਹੱਛਾ ਹੋਇਸੀ। ਫਿਰ ਗੁਰੂ ਹੈ। ਮਾਂ ਜਿਹੇ ਜਿਹੀ ਸਿੱਖਿਆ ਬੱਚੇ ਨੂੰ ਦੇਊਗੀ ਉਹ ਗ੍ਰਹਿਣ ਕਰੂਗਾ। ਫਿਰ ਉਦੋਂ ਬਾਅਦ ਥੋੜਾ ਵੱਡਾ, ਫਿਰ ਸੁਸਾਇਟੀ ਆ ਗਈ, ਬੱਚਿਆਂ 'ਚ ਖੇਡਦਾ ਕਰਦਾ, ਜਿਹੜੀ ਸੁਸਾਇਟੀ 'ਚ ਬੈਠੂਗਾ ਉਹਦੀ ਜਿਹੜੀ ਸੁਰਤ ਹੈ ਉਹ ਗ੍ਰਹਿਣ ਕਰੂਗਾ। ਸਕੂਲ ਜਾਊਗਾ, ਜੋ ਟੀਚਰ ਪੜ੍ਹਾਊਗਾ ਉਹ ਗ੍ਰਹਿਣ ਕਰੂਗਾ। ਜਿਹੇ ਜਿਹੀ ਸੰਗਤ ਮਿਲਣੀ ਹੈ ਤੇ ਉਦਾਂ ਦੇ ਫਿਰ ਉਹਦੇ ਜਿਹੜੇ ਜੀਵਨ ਦੀ ਉੱਥੋਂ ਕੀ ਮਿਲਣੀ ਹੈ? ਮੱਤ। ਸੁਰਤ ਹਰ ਇੱਕ ਨੂੰ ਮਿਲੀ ਹੋਈ ਹੈ, ਮੱਤ ਮਾਂ ਤੋਂ ਮਿਲੂਗੀ। ਸੁਸਾਇਟੀ 'ਚ ਬੈਠੂ ਉਹ ਤੋਂ ਵੀ ਮੱਤ ਗ੍ਰਹਿਣ ਕਰੂਗਾ, ਸਕੂਲ ਜਾਊਗਾ ਮਾਸਟਰ ਤੋਂ ਮੱਤ ਗ੍ਰਹਿਣ ਕਰੂ, ਕਾਲਜ 'ਚ ਜਾਊਗਾ ਪ੍ਰੋਫੈਸਰ ਤੋਂ ਕਰੂ। ਜਿਹਦੇ ਗੁਰੂ ਦੀ ਗੋਦ 'ਚ ਬੈਠ ਕੇ ਆ ਆਪਾਂ ਬੈਠੇ ਹਾਂ, ਇੱਥੇ ਗੁਰੂ ਦੀ ਮੱਤ ਲੈਣੀ ਹੈ। ਸਤ ਸੰਗਤ ਸਤਿਗੁਰ ਚਟਸਾਲ ਹੈ, ਜਿਤ ਹਰ ਗੁਣ ਸਿੱਖਾ।
ਜਿਸ ਤਰ੍ਹਾਂ ਸਕੂਲ 'ਚ ਦੁਨਿਆਵੀ ਵਿੱਦਿਆ ਪੜ੍ਹਾਈ ਜਾਂਦੇ, ਹਰ ਵਿਸ਼ਾ ਪੜ੍ਹਾਉਂਦੇ ਆ, ਅਰਥ, ਸਾਇੰਸ, ਇਤਿਹਾਸ, ਮਿਥਿਹਾਸ, ਮੈਥ, ਜੋ ਵੀ ਹੈ ਉਹ ਪੜ੍ਹਾਉਂਦੇ ਨੇ। ਪਰ ਜਿੱਦੇ ਗੁਰੂ ਕੋਲੇ ਆਏ, ਸਤ ਸੰਗਤ ਸਤਿਗੁਰ ਚਟਸਾਲ ਹੈ। ਇੱਥੇ ਕੀ ਹੈ? ਜਿਤ ਹਰ ਗੁਣ ਸਿੱਖਾ, ਇੱਥੇ ਹਰੀ ਦੇ ਗੁਣ ਸਿਖਾਏ ਜਾਂਦੇ ਆ। ਮੱਤ ਫਿਰ ਸੰਗਤ ਚੋਂ ਮਿਲੂ, ਮਾਂ ਤੋਂ ਮਿਲੂ, ਸਕੂਲ ਤੋਂ ਮਿਲੂ। ਜਦੋਂ ਗੁਰੂ ਕੋਲੇ ਆ ਗਏ ਫਿਰ ਗੁਰੂ ਤੋਂ ਮਿਲੂਗੀ। ਜਿਹੋ ਜੀ ਸੰਗਤ ਮਿਲੂਗੀ ਉਦਾਂ ਦੀ ਮੱਤ ਹੋਣੀ ਹੈ। ਚੋਰ ਕੋਲੇ ਬੈਠਣਗੇ, ਚੋਰ ਦੀ ਆਦਤ ਪੈਣੀ ਹੈ। ਜੁਆਰੀਆਂ ਕੋਲੇ ਬੈਠਣਗੇ, ਜੂਆ ਖੇਡਣਗੇ। ਸਾਧ ਕੋਲੇ ਬੈਠਣਗੇ, ਸਾਧਨਾ ਦਾ ਗੁਣ ਆਊਗਾ। ਗੁਰੂ ਕੋਲੇ ਬੈਠੋਗੇ, ਗਿਆਨ ਦਾ ਦੀਵਾ ਬਲਣਾ। ਤੇ ਮੱਤ ਦੇ ਵਿੱਚੋਂ ਫਿਰ ਮਨ ਪੈਦਾ ਹੁੰਦਾ, ਫੁਰਨੇ ਸੰਕਲਪ ਵਿਕਲਪੋ ਮਨਾ। ਤੇ ਜਿੱਦਾਂ ਦੇ ਮੱਤ ਹੋਈ ਉਦਾਂ ਦੇ ਮਨ ਦੇ ਵਿੱਚ ਫੁਰਨੇ ਬਣਨੇ। ਇਹ ਤਿੰਨ ਨੇ ਸੁਰਤ। ਅੱਗੇ ਜਾ ਕੇ ਫਿਰ ਉਹ ਵੀ ਆਊਗਾ, ਸ਼ਰਮ ਖੰਡ ਕੀ ਬਾਣੀ ਰੂਪ, ਤਿੱਥੈ ਘਾੜਤ ਘੜੀਐ ਬਹੁਤ ਅਨੂਪ, ਤਾਕੀਆਂ ਗੱਲਾਂ ਕਥੀਆਂ ਨਾ ਜਾਏ, ਜੇ ਕੋ ਕਹੈ ਪਿਛੈ ਪਛਤਾਏ, ਤਿੱਥੈ ਘੜੀਐ ਸੁਰਤ ਮਤ ਮਨ ਬੁੱਧ। ਚਾਰ ਆਉਣਗੇ ਉੱਥੇ। ਮਹਾਰਾਜ ਕਹਿੰਦੇ ਫਿਰ ਪਹਿਲਾ ਹੈਗਾ ਸੁਰਤ, ਫਿਰ ਮੱਤ। ਮੱਤ ਤੂੰ ਜਿਹੇ ਜੀ ਸੁਸਾਇਟੀ ਗ੍ਰਹਿਣ ਕੀਤੀ ਗੁਰੂ ਕੋਲੇ, ਗੁਰੂ ਦੀ ਮੱਤ ਲੈਣੀ ਹੈ, ਤੇ ਫਿਰ ਉਹਦੇ ਵਿੱਚੋਂ ਮਨ ਦੇ ਸੰਕਲਪੋ ਵਿਕਲਪੋ ਪੈਦਾ ਹੋਣਗੇ। ਤਾਂ ਹੀ ਮੇਰੇ ਕੋਲ ਅਮਰਦਾਸ ਮਹਾਰਾਜ ਅੰਮ੍ਰਿਤ ਵੇਲੇ ਬੋਲ ਮਾਰਦਾ, ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਐ ਮੇਰਿਆ ਮਨ ਤੂੰ ਪਰਮਾਤਮਾ ਨਾਲ ਰਹਿਣਾ ਕਰ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੂਖ ਸਭ ਵਿਸਾਰਨਾ, ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ। ਤੂੰ ਗੁਰੂ ਨਾਲ ਰਹਿ, ਗੁਰੂ ਦੀ ਸੰਗਤ ਕਰ। ਜਿਸ ਤਰ੍ਹਾਂ ਦੀ ਫਿਰ ਸੰਗਤ ਹੁੰਦੀ ਹੈ, ਫਿਰ ਉਦਾਂ ਦਾ ਮਨ ਦੇ ਵਿਚਾਰ ਬਣਦੇ ਨੇ। ਗੁਰੂ ਨਾਨਕ ਦੇਵ ਮਹਾਰਾਜ ਦਾ ਇੱਕ ਬੜਾ ਪਿਆਰਾ ਸ਼ਬਦ ਹੈ। ਜਿਸ ਤਰ੍ਹਾਂ ਮਹਾਰਾਜ ਇੱਕ ਬਚਨ ਹੈ, ਮਿਲ ਮਾਤ ਪਿਤਾ ਪਿੰਡ ਕਮਾਇਆ। ਜਿਸ ਤਰ੍ਹਾਂ ਮਾਤਾ ਪਿਤਾ ਦੇ ਸੰਯੋਗ ਕਰਕੇ ਸਾਡਾ ਇਹ ਪਿੰਡ ਬਣਿਆ, ਸਾਡਾ ਸਰੀਰ ਬਣਿਆ। ਮਿਲ ਮਾਤ ਪਿਤਾ ਪਿੰਡ ਕਮਾਇਆ, ਤਿਨ ਕਰਤੈ ਲੇਖ ਲਿਖਾਇਆ, ਲਿਖ ਦਾਤ ਜੋਤ ਵਡਿਆਈ, ਮਿਲ ਮਾਇਆ ਸੁਰਤ ਗਵਾਈ। ਇਹ ਸਾਡਾ ਸਰੀਰ ਮਾਤਾ ਪਿਤਾ ਦੇ ਸੰਯੋਗ ਨਾਲ ਬਣਿਆ। ਮਿਲ ਮਾਤ ਪਿਤਾ ਪਿੰਡ ਕਮਾਇਆ, ਤਿਨ ਕਰਤੈ ਲੇਖ ਲਿਖਾਇਆ। ਤੇ ਮਹਾਰਾਜ ਨੇ ਲੇਖ ਵੀ ਲਿਖੇ। ਕੀ ਲਿਖੇ? ਲਿਖ ਦਾਤ ਜੋਤ ਵਡਿਆਈ। ਇਹ ਜੀਵਨ ਮਿਲਿਆ ਸੀ ਪਰਮਾਤਮਾ ਦੀਆਂ ਵਡਿਆਈਆਂ ਕਰਨੀਆਂ। ਮਿਲ ਮਾਇਆ ਸੁਰਤ ਗਵਾਈ। ਪਰ ਮਾਇਆ ਨਾਲ ਸੰਜੋਗ ਕਰਕੇ ਉਹ ਸੁਰਤੀ ਗਵਾਚ ਗਈ ਤੇ ਮਾਇਆ ਦੇ ਗੁਣ ਗ੍ਰਹਿਣ ਕਰ ਲਏ। ਬੜਾ ਪਿਆਰਾ ਇੱਕ ਸ਼ਬਦ ਹੈ, ਗੁਰੂ ਨਾਨਕ ਮਹਾਰਾਜ ਕਹਿੰਦੇ, ਮਾਤਾ ਮਤ ਪਿਤਾ ਸੰਤੋਖ, ਸਤ ਭਾਈ ਕਰ ਇਹ ਵਿਸੇਖ।
ਹੁਣ ਜੀਵਨ ਦੀ ਜਦੋਂ ਘਾੜਤ ਘੜਨੀ ਹੈ, ਇਹ ਸਰੀਰ ਤਾਂ ਸਾਨੂੰ ਮਾਂ ਪਿਓ ਤੋਂ ਮਿਲਿਆ, ਸਾਡੇ ਮਾਤਾ ਪਿਤਾ ਦਾ ਸੰਜੋਗ ਹੋਇਆ, ਸਾਡਾ ਜੀਵਨ ਮਿਲਿਆ। ਹੁਣ ਜਿਹੜਾ ਅਗਲਾ ਜੀਵਨ ਅਸੀਂ ਘੜਨਾ, ਆਤਮਾ ਦੇ ਤਲ ਤੇ ਘੜਨਾ, ਉਹ ਗੁਰੂ ਨਾਨਕ ਮਹਾਰਾਜ ਕਹਿੰਦੇ ਨੇ, ਮਾਤਾ ਮੱਤ ਪਿਤਾ ਸੰਤੋਖ, ਸਤ ਭਾਈ ਕਰ ਇਹ ਵਿਸੇਖ। ਗੁਰੂ ਦੀ ਮੱਤ ਤੇਰੀ ਮਾਂ ਹੋਵੇ ਤੇ ਸੰਤੋਖ ਪਿਤਾ ਹੋਵੇ। ਮਾਤਾ ਮੱਤ ਪਿਤਾ ਸੰਤੋਖ, ਸਤ ਭਾਈ ਕਰ ਇਹ ਵਿਸੇਖ, ਨਾਲ ਭਾਈ ਵੀ ਚਾਹੀਦੇ ਆ। ਤੇ ਫਿਰ ਉੱਚਾ ਆਚਰਨ, ਦਾਨੀ ਬਿਰਤੀ, ਇਹ ਦੈਵੀ ਗੁਣ ਤੇਰੇ ਭਰਾ ਹੋਣ। ਭਰਾ ਬਾਹਾਂ ਹੁੰਦੇ ਨੇ, ਬਲ ਹੁੰਦਾ। ਲੱਗਦਾ ਮੇਰੇ ਇੰਨੇ ਭਰਾ ਹੈ, ਮੇਰੀਆਂ ਇੰਨੀਆਂ ਬਾਹਾਂ ਨੇ, ਇਹ ਬਲ ਦੀ ਨਿਸ਼ਾਨੀ ਹੈ ਭਰਾ। ਫਿਰ ਉਹਦਾ ਕੀ ਲੈਣਾ? ਸਤ ਭਾਈ ਕਰ ਇਹ ਵਿਸੇਖ, ਇਹ ਦੈਵੀ ਗੁਣ, ਸਤ, ਉੱਚਾ ਆਚਰਨ ਤੇ ਦਾਨੀ ਬਿਰਤੀ, ਇਹ ਤੇਰੇ ਭਰਾ ਬਣ। ਕਹਿਣਾ ਹੈ ਕਿਛ ਕਹਿਣ ਨ ਜਾਏ, ਤੋ ਕੁਦਰਤ ਕੀਮਤ ਨਹੀਂ ਪਾਏ। ਹੇ ਵਾਹਿਗੁਰੂ, ਮੈਂ ਕਹਿਣਾ ਵੀ ਚਾਹੁੰਦਾ ਪਰ ਤੇਰੀ ਕੁਦਰਤ ਦੀ ਕੀਮਤ ਨਹੀਂ ਪਾਈ ਜਾ ਸਕਦੀ। ਮਾਤਾ ਪਿਤਾ ਤੋਂ ਸਾਡਾ ਸਰੀਰ ਹੈ, ਇਸ ਤਰ੍ਹਾਂ ਜਿਹੜੀ ਸਾਡੀ ਆਤਮਾ ਦੀ ਘਾੜਤ ਘੜਨੀ ਹੈ, ਉਹ ਗੁਰੂ ਦੀ ਮੱਤ ਨੂੰ ਮਾਂ ਬਣਾਉਣਾ ਹੈ ਤੇ ਸੰਤੋਖ ਨੂੰ ਪਿਓ ਬਣਾਉਣਾ ਹੈ ਤੇ ਉੱਚੀ ਆਚਰਨ ਤੇ ਦਾਨੀ ਬਿਰਤੀ ਨੂੰ ਭਰਾ ਬਣਾਉਣੇ ਨੇ। ਤੇ ਫਿਰ ਨਾਲ ਇਸਤਰੀ ਵੀ ਚਾਹੀਦੀ ਹੈ। ਜਦੋਂ ਅਸੀਂ ਪਰਿਵਾਰ ਦੇ ਵਿੱਚ ਹਾਂ, ਅਸੀਂ ਪਰਿਵਾਰ ਹੈ, ਸਾਡਾ ਪਤੀ ਹੈ, ਪਤਨੀ ਹੈ, ਭਰਾ ਹੈ। ਮਹਾਰਾਜ ਕਹਿੰਦੇ ਸ਼ਰਮ ਸੁਰਤ ਦੋਏ ਸਸੁਰ ਭਏ, ਸੱਸ ਸਹੁਰਾ ਭਾਲਣੇ ਪੈਣਗੇ ਵੀ ਕੁੜੀ ਭਾਲੋ, ਭਾਲਦੇ ਆਪਾਂ ਸਾਰੇ ਬਾਹਰੀ, ਇਹ ਅੰਦਰਲੀ ਗੱਲ ਕਰਦੇ ਆ। ਸ਼ਰਮ ਸੁਰਤ ਦੋਏ ਸਸੁਰ ਭਏ, ਸ਼ਰਮ ਕਹੀਏ ਮਿਹਨਤ, ਸੁਰਤ ਕਹੀਏ ਚੇਤਨਾ। ਫਿਰ ਉਦਮ ਸਹੁਰਾ ਤੇ ਚੇਤਨਾ ਜਿਹੜੀ ਸੁਚੇਤ ਹੋਈ ਮੱਤ ਦੇ ਵਿੱਚੋਂ ਜਿਹੜੀ ਇਸਤਰੀ ਪੈਦਾ ਹੋਈ, ਸ਼ਰਮ ਸੁਰਤ ਦੋਏ ਸਸੁਰ ਭਏ ਸੱਸ ਸਹੁਰਾ, ਕਰਨੀ ਕਾਮਣ ਕਰਮਨ ਲਏ। ਕਾਮਨ ਕਹੀਏ ਇਸਤਰੀ, ਕਰਨੀ ਕਹੀਏ ਕਰਮ। ਫਿਰ ਉਹ ਉਦਮ ਦੇ ਤੇ ਸੁਰਤੀ ਦੇ ਵਿੱਚੋਂ ਜਿਹੜੇ ਕਰਮ ਨਿਕਲਣਗੇ, ਜਿਹੜੀ ਕਰਨੀ ਨਿਕਲੂ, ਉਹਨੂੰ ਪਤਨੀ ਬਣਾ। ਇਹ ਮਨ ਦੇ ਵਿੱਚ ਵਿਚਾਰ ਤੇ ਕਰਨੀ ਦੇ ਵਿੱਚ ਅਚਾਰ, ਵਿਚਾਰ ਤੇ ਅਚਾਰ। ਵਿਚਾਰ ਸਾਡੇ ਮਨ ਚ ਆਉਣਗੇ ਤੇ ਅਚਾਰ ਸਾਡੇ ਸਰੀਰ ਤੇ ਆਊਗਾ, ਕਰਮ ਇਹ ਸਰੀਰ ਕਰੂਗਾ। ਸ਼ਰਮ ਸੁਰਤ ਦੋਏ ਸਸੁਰ ਪਏ, ਕਰਨੀ ਕਾਮਣ ਕਰਮਨ ਲਏ। ਉਦਮ ਰੂਪੀ ਸਹੁਰਾ ਤੇ ਉੱਚੀ ਸੋਚ ਰੂਪੀ ਸੱਸ ਦੇ ਵਿੱਚੋਂ ਜਿਹੜੀ ਕਰਨੀ ਰੂਪੀ ਇਸਤਰੀ ਪੈਦਾ ਹੋਈ, ਫਿਰ ਉਹਦੇ ਨਾਲ ਵਿਆਹ ਹੋਣਾ ਹੈਗਾ। ਸਾਹਾ ਸੰਜੋਗ ਵਿਆਹ ਵਿਜੋਗ। ਸਾਹਾ ਕਹੀਏ, ਸਾਹੇ ਚਿੱਠੀ ਜਦੋਂ ਸੰਜੋਗ ਬਣਦਾ ਹੈ ਨਾ, ਪਰਮਾਤਮਾ ਨਾਲ ਮਿਲਾਪ ਦਾ ਸੰਜੋਗ ਹੋਣਾ ਤੇ ਸੰਸਾਰ ਦੇ ਵਿੱਚੋਂ ਵਿਜੋਗ ਹੋ ਜਾਣਾ, ਉਪਰਾਮ ਹੋ ਜਾਣਾ। ਸੱਚ ਸੰਤਤ ਕਹੋ ਨਾਨਕ ਜੋਗ। ਸੱਚ ਰੂਪੀ ਫਿਰ ਜਿਹੜੀ ਸੰਤਾਨ ਪੈਦਾ ਹੋਊਗੀ, ਜਿਸ ਤਰ੍ਹਾਂ ਮਾਤਾ ਪਿਤਾ ਤੋਂ ਅਸੀਂ ਪੈਦਾ ਹੋਏ, ਜਦੋਂ ਸਾਡੇ ਜੀਵਨ ਦੇ ਵਿੱਚ ਸਾਡੀ ਮੱਤ ਮਾਂ ਗੁਰੂ ਦੀ ਮੱਤ ਹੋ ਗਈ, ਪਿਤਾ ਸੰਤੋਖ ਹੋ ਗਿਆ, ਸਾਡੇ ਭਰਾ ਨੇ ਜਿਹੜੇ ਉਹ ਦਾਨੀ ਬਿਰਤੀ ਉੱਚਾ ਆਚਰਨ ਬਣ ਗਿਆ, ਤੇ ਸਾਡੀ ਪਤਨੀ ਉਹ ਬਣ ਗਈ ਜਿਹੜੀ ਉਦਮੀ ਸਹੁਰੇ ਤੇ ਉੱਚੀ ਮੱਤ ਵਾਲੀ ਚੋਂ ਪੈਦਾ ਹੋਈ ਕਰਨੀ ਕਰਮ।
ਉਹ ਜਦੋਂ ਫਿਰ ਬਣਿਆ, ਜਦੋਂ ਉਹਨਾਂ ਦਾ ਸੰਜੋਗ ਹੋਇਆ ਤੇ ਫਿਰ ਉਹਦੇ ਵਿੱਚੋਂ ਸੰਤਾਨ ਕਿਹੜੀ ਪੈਦਾ ਹੋਣੀ ਹੈ? ਕਹੋ ਸੰਤਤ ਸੱਚ ਸੰਤਤ ਕਹੋ ਨਾਨਕ ਜੋਗ। ਸੱਚ ਰੂਪੀ ਜਿਹੜਾ ਆਚਾਰ ਪੈਦਾ ਹੋਊਗਾ ਉਹਦੇ ਜੀਵਨ ਦੇ ਵਿੱਚੋਂ, ਉਹ ਮੰਨ ਲਓ ਇੱਕ ਸੰਤ ਪੈਦਾ ਹੋਊਗਾ। ਆਚਾਰ ਮਹਾਰਾਜ ਕਹਿੰਦੇ ਸੱਚੋ ਉਰੇ ਸਭ ਕੋ ਉੱਪਰ ਸੱਚ ਆਚਾਰ। ਆਚਾਰ ਪਰਮਾਤਮਾ ਦੇ ਗੁਣਾਂ ਨੂੰ ਪ੍ਰਗਟ ਕਰ। ਜਦੋਂ ਇਹ ਗੁਣ ਪਰਮਾਤਮਾ ਸਾਡੀ ਆਤਮਾ ਵਿੱਚ ਆਏ ਗੁਰੂ ਦੀ ਮੱਤ ਲਈ, ਮੰਨੈ ਸੁਰਤ ਹੋਵੈ ਮਨ ਬੁੱਧ, ਸਾਡੇ ਮਨ ਦੇ ਵਿੱਚ ਸਾਡੀ ਬੁੱਧੀ ਸਾਡੀ ਸੁਰਤ, ਜਦੋਂ ਗੁਰੂ ਦੇ ਵਿਚਾਰ ਆ ਗਏ, ਸਾਰੇ ਗੁਣ ਆ ਗਏ, ਉਹਨਾਂ ਦੇ ਵਿੱਚੋਂ ਫਿਰ ਜਿਹੜਾ ਆਚਾਰ ਨਿਕਲੂਗਾ, ਮਨ ਦੇ ਵਿੱਚ ਵਿਚਾਰ ਨੇ ਤੇ ਸਰੀਰ ਦੇ ਉੱਤੇ ਕਰਨੀ ਆ ਜਾਣੀ ਹੈ, ਵਿਹਾਰ ਆ ਜਾਣਾ, ਆਚਾਰ ਆ ਜਾਣਾ ਹੈਗਾ। ਜਦੋਂ ਇਹ ਫਿਰ ਸੰਜੋਗ ਬਣਨਾ ਹੈਗਾ, ਫਿਰ ਜਿਹੜਾ ਜੀਵਨ ਬਣਨਾ ਹੈਗਾ ਉਹਦੇ ਵਿੱਚੋਂ ਜਿਹੜਾ ਸੰਤਾਨ ਰੂਪੀ ਪੁੱਤ ਪੈਦਾ ਹੋਣਾ, ਉਹ ਚੰਗਾ ਸ਼ੁਭ ਆਚਾਰ ਪੈਦਾ ਹੋਣਾ ਹੈਗਾ। ਉਹ ਪਰਮਾਤਮਾ ਸੰਤੋਖ ਕਰਕੇ ਪਰਮਾਤਮਾ ਨਾਲ ਜੁੜਨਾ ਹੈਗਾ ਤੇ ਦਇਆ ਕਰਕੇ ਸੰਸਾਰ ਨਾਲ ਜੁੜਦਾ, ਉਹਨੂੰ ਸਮਝ ਵੀ ਆ ਜਾਂਦੀ ਹੈ ਪਰਮਾਤਮਾ ਦੀ ਸਿਮਰਨ ਕਰਨਾ ਤੇ ਸੰਸਾਰ ਦੀ ਸੇਵਾ ਕਰਨੀ ਹੈ। ਇਹ ਉਹਦੇ ਜੀਵਨ ਦੇ ਵਿੱਚ ਪ੍ਰਗਟ ਹੋ ਜਾਂਦਾ ਹੈ। ਜਦੋਂ ਪਰਮਾਤਮਾ ਨਾਲ ਮੰਨੇ, ਸੁਰਤੀ ਇੰਨੀ ਉੱਚੀ ਹੋ ਗਈ ਤੇ ਸੁਰਤੀ ਦੇ ਵਿੱਚ ਇਹ ਸ਼ੁਭ ਗੁਣ ਆ ਗਏ। ਕਹੈ ਕਬੀਰ ਬੁੱਧ ਹਰ ਲਈ ਮੇਰੀ, ਬੁੱਧ ਬਦਲੀ ਸਿੱਧ ਪਾਈ। ਆਪਣੀ ਬੁੱਧ ਜਦੋਂ ਪਰਮਾਤਮਾ ਨੇ ਹਰ ਲਈ, ਗੁਰੂ ਨੇ ਆਪਣੀ ਬੁੱਧ ਦੇਤੀ ਤੇ ਫਿਰ ਸਿੱਧੀ ਪ੍ਰਾਪਤ ਹੋ ਗਈ। ਇਹ ਉਹਦਾ ਜੀਵਨ ਹੈ, ਫਿਰ ਇਹ ਪਵਿੱਤਰ ਹੋ ਜਾਂਦਾ ਹੈਗਾ। ਮੰਨੈ ਸੁਰਤ ਹੋਵੈ ਮਨ ਬੁੱਧ, ਫਿਰ ਮੰਨੈ ਸਗਲ ਭਵਨ ਕੀ, ਤੇ ਸਾਰੇ ਭਵਨਾਂ ਦੀ ਉਹਨੂੰ ਸੋਝੀ ਹੋ ਜਾਂਦੀ ਹੈ।
ਮੰਨੈ ਮੋਹਿ ਚੋਟਾ ਨਾ ਖਾਏ, ਮੰਨੈ ਜਮ ਕੈ ਸਾਥ ਨਾ ਜਾਏ।
ਮੰਨੈ ਮੋਹਿ ਚੋਟਾ ਨਾ ਖਾਏ, ਮੰਨੈ ਜਮ ਕੈ ਸਾਥ ਨਾ ਜਾਏ। ਫਿਰ ਜਿਹੜਾ ਭਾਈ ਮੰਨੂਗਾ, ਜਦੋਂ ਆਹ ਜੀਵਨ ਦੇ ਗੁਣ ਆ ਗਏ ਤੇ ਫਿਰ ਮੂੰਹ ਤੇ ਚੋਟ ਪੈਣ ਦਾ ਤਾਂ ਚੋਟਾਂ ਤਾਂ ਉਦੋਂ ਹੀ ਪੈਂਦੀਆਂ ਨਾ ਜਦੋਂ ਔਗਣ ਆਉਂਦੇ ਆ, ਕੁੱਟ ਤਾਂ ਉਦੋਂ ਹੀ ਪੈਂਦਾ ਨਾ ਜਦੋਂ ਮਨੁੱਖ ਚੋਰੀ ਕਰਦਾ ਹੈਗਾ। ਦਾਨੀ ਮਨੁੱਖ ਨੂੰ ਕਦੇ ਕਿਸੇ ਨੇ ਕੋਈ ਕਿਹਾ ਹੈਗਾ? ਕਿਸੇ ਦੀ ਧੀ ਭੈਣ ਵੱਲ ਬੁਰਾ ਨਿਗਾਹ ਰੱਖਦਾ, ਫਿਰ ਉਹਦੀ ਕੁੱਟ ਪੈਂਦੀ ਹੈ ਨਾ। ਜਿਹੜਾ ਦੇਖ ਪਰਾਈਆਂ ਚੰਗੀਆਂ ਮਾਵਾਂ ਧੀਆਂ ਭੈਣਾਂ ਜਾਣਾ ਤੇ ਫਿਰ ਉਹਨੂੰ ਕੋਈ ਬੁਰਾ ਕਹਿੰਦਾ? ਉਹਦਾ ਨਮਸਕਾਰ ਕਰਦਾ ਮਨੁੱਖ। ਜਦੋਂ ਫਿਰ ਉਤਲੇ ਗੁਣ ਸਾਰੇ ਆਏ, ਸਗਲ ਭਵਨ ਕੀ, ਸਾਰੇ ਭਵਨ ਦੀ ਸ਼ੁੱਧ ਹੋ ਗਈ, ਆਪੇ ਦੀ ਸ਼ੁੱਧ ਹੋ ਗਈ, ਸੰਸਾਰ ਦੀ ਵੀ ਸ਼ੁੱਧ ਹੋ ਗਈ ਤੇ ਨਿਰੰਕਾਰ ਦੀ ਵੀ ਸ਼ੁੱਧ ਹੋ ਗਈ। ਪਹਿਲਾਂ ਆਪਾ ਸਗਲ ਭਵਨ ਕੀ ਸੁੱਧ, ਆਪਣੇ ਆਪ ਦਾ ਪਤਾ ਲੱਗ ਗਿਆ ਮੈਂ ਕੀ ਹਾਂ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫੱਕੜੇ, ਸਭ ਮੁੱਕਦੀ ਚੱਲੀ ਰੈਣ। ਉਹਨੂੰ ਸਮਝ ਆ ਗਈ ਰੈਣ ਤਾਂ ਮੁੱਕਦੀ ਜਾਂਦੀ ਹੈ ਤੇ ਤੂੰ ਕਿਹੜੇ ਕੁਫੱਕੜਿਆਂ 'ਚ ਲੱਗਿਆ ਪਿਆਗਾ। ਜਦੋਂ ਆਪੇ ਦੀ ਸਮਝ ਆਈ, ਜਦੋਂ ਸੰਸਾਰ ਦੀ ਸਮਝ ਆਈ ਆ, ਸਾਰਾ ਪਰਿਵਾਰ ਦੀ ਵੀ ਸਮਝ ਆ ਗਈ। ਪਰਿਵਾਰ ਹੈ, ਸਮਾਜ ਹੈ, ਦੇਸ਼ ਹੈ, ਕੌਮ ਹੈ, ਇਹ ਸਾਰੇ ਨਿਯਮ ਜਦੋਂ ਗੁਣ ਤੇ ਸਾਰਿਆਂ ਵਿੱਚੋਂ ਪਰਮਾਤਮਾ ਹੀ ਦੇਖਦਾ। ਇਹ ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਜਦੋਂ ਫਿਰ ਸਾਰਿਆਂ ਭਵਨਾਂ ਦੀ ਸ਼ੁੱਧ ਹੋ ਗਈ, ਆਪੇ ਦੀ, ਸੰਸਾਰ ਦੀ, ਨਿਰੰਕਾਰ ਦੀ, ਫਿਰ ਮੰਨੈ ਮੂੰਹ ਚੋਟਾਂ ਨਾ ਖਾਏ, ਫਿਰ ਮੂੰਹ ਤੇ ਚੋਟਾਂ ਨਹੀਂ ਪੈਂਦੀਆਂ। ਕਿਉਂ? ਜੀਵਨ ਦੇ ਵਿੱਚੋਂ ਔਗਣ ਬੀਜ ਹੀ, ਜਿਹੜਾ ਪਾਪ ਦਾ ਬੀਜ ਹੀ ਖਤਮ ਹੋ ਗਿਆ ਤੇ ਚੋਟਾਂ ਕਿੱਥੇ ਪੈਣੀਆਂ ਨੇ? ਮੰਨੈ ਜਮ ਕੈ ਸਾਥ ਨਾ ਜਾਏ। ਤੇ ਫਿਰ ਜਮਾਂ ਦਾ ਵੀ ਕੋਈ ਕੰਮ ਨਹੀਂ ਹੈਗਾ। ਅਸੀਂ ਸੰਸਾਰੀ ਜੀਵਾਂ, ਜਦੋਂ ਕੋਈ ਗਲਤ ਕੰਮ ਕਰਦਾ ਫਿਰ ਪੁਲਿਸ ਫੜਨ ਆਉਂਦੀ ਹੈ, ਤੇ ਜਿਹੜਾ ਬੰਦਾ ਫਿਰ ਨਾ ਪੇਸ਼ ਪੂਸ਼ ਹੋਵੇ ਫਿਰ ਉਹਦੇ ਵਾਰੰਟ ਕੱਢ ਦਿੰਦੀ ਹੈ ਤੇ ਫਿਰ ਕੁੱਟ ਕੇ ਵੀ ਕਈ ਵਾਰ ਲਿਜਾਂਦੀ ਹੈ। ਪਰ ਲਿਜਾਂਦੀ ਉਹਨਾਂ ਨੂੰ ਹੈ ਜਿਨ੍ਹਾਂ ਨੇ ਕੋਈ ਗੁਨਾਹ ਕੀਤਾ ਹੈਗਾ। ਆਪਾਂ ਸਾਰੇ ਸੰਸਾਰੀ ਆਂ, ਬਹੁਤੇ ਮਨੁੱਖਾਂ ਨੂੰ ਪੁਲਿਸ ਤਾਂ ਹੀ ਵਾਹ ਹੀ ਨਹੀਂ ਪੈਂਦਾ। ਇੱਥੇ ਥਾਣੇ ਵੀ ਹੈ, ਜੇਲ੍ਹ ਵੀ ਹੈ, ਪਤਾ ਹੀ ਨਹੀਂ ਹੁੰਦਾ। ਇਸ ਤਰ੍ਹਾਂ ਹੀ ਜਿਸ ਤਰ੍ਹਾਂ ਜਿਹੜੇ ਕਾਨੂੰਨ ਨੂੰ ਫਾਲੋ ਕਰਦੇ ਮਨੁੱਖ ਨੇ, ਉਹਨਾਂ ਨੂੰ ਨਾ ਪੁਲਿਸ ਦਾ ਡਰ ਹੈ, ਨਾ ਜੇਲ੍ਹ ਦਾ ਡਰ ਹੈ। ਜੇਲ੍ਹ ਪੁਲਿਸ ਉਹਨਾਂ ਵਾਸਤੇ ਰੱਖਿਆ ਦਾ ਕਾਰਨ ਬਣਦੀ ਹੈ। ਜਦ ਜਿਸ ਮਨੁੱਖ ਦੇ ਵਿੱਚ ਇਹ ਦੈਵੀ ਗੁਣ ਆ ਗਏ, ਫਿਰ ਪਰਮਾਤਮਾ ਦੇ ਗੁਣਾਂ ਨੂੰ ਫਾਲੋ ਕਰ ਲਿਆ, ਨਿਯਮ ਨੂੰ ਹੁਕਮ ਦੇ ਵਿੱਚ ਆ ਗਿਆ, ਫਿਰ ਨਾ ਤਾਂ ਉਹਦੇ ਮੂੰਹ ਤੇ ਚੋਟਾਂ ਪੈਣੀਆਂ ਤੇ ਨਾ ਜਮਾਂ ਦੀ ਮਾਰ ਪੈਣੀ। ਜਮਾਂ ਦੀ ਮਾਰ ਤਾਂ ਉਹਨਾਂ ਤੇ ਪੈਂਦੀ ਹੈ ਫਿਰ ਜਿਹੜੇ ਉਹਦੇ ਸਿਧਾਂਤ ਨੂੰ ਤੋੜਦੇ ਨੇ। ਜਿਸ ਤਰ੍ਹਾਂ ਜੇ ਬੰਦਾ ਸਿਧਾਂਤ ਤੋੜਿਆ, ਉਹਨੂੰ ਪੁਲਿਸ ਆਉਂਦੀ ਹੈ, ਕੁੱਟ ਕੇ ਵੀ ਲਿਜਾਂਦੀ ਹੈ, ਮੂੰਹ ਤੇ ਚੋਟਾਂ ਵੀ ਪੈਂਦੀਆਂ ਨੇ। ਜਿਹਨੂੰ ਆਪਾਂ ਆਸਾ ਦੀ ਵਾਰ ਚ ਵਿਚਾਰਿਆ, ਵੱਡਾ ਹੋਆ ਦੁਨੀਦਾਰ, ਗਲ ਸੰਗਲ ਘੱਤ ਚਲਾਇਆ। ਕਿਉਂ ਚਲਾਇਆ? ਅੱਗੇ ਕਰਨੀ ਕੀਰਤ ਬਾਚੀਐ, ਬੈ ਲੇਖਾ ਕਰ ਸਮਝਾਇਆ। ਜਦੋਂ ਦੋਸ਼ ਆਇਦ ਹੁੰਦੇ ਆ ਨਾ, ਫਿਰ ਜੱਜ ਦੋਸ਼ ਆਇਦ ਕਰਦਾ ਹੈ। ਦੇਖਦੇ ਨਾ, ਜਦੋਂ ਦੋਸ਼ ਆਇਦ ਹੁੰਦੇ ਆ, ਵੱਡੇ ਵੱਡੇ ਜਿਹੜੇ ਰੱਬ ਕਹਿਣ ਵਾਲੇ ਆ, ਉਹਨਾਂ ਦੀਆਂ ਲੱਤਾਂ ਕੰਬਣ ਲੱਗ ਜਾਂਦੀਆਂ ਨੇ। ਜਿਹੜੇ ਕਹਿੰਦੇ ਅਸੀਂ ਮੈਸੇਂਜਰ ਆਫ ਗੋਡ, ਰੱਬ ਨੇ ਭੇਜੇ ਹੋਏ ਆ। ਫਿਰ ਜਦੋਂ ਜੱਜ ਦੋਸ਼ ਆਇਦ ਕਰਦਾ ਨਾ, ਤੁਸੀਂ ਬਲਾਤਕਾਰੀ ਹੋ, ਫਿਰ ਉਹ ਉਘੜ ਗਿਆ ਜਿਸੇ ਖੋਟਾ ਢੱਬੂਆ ਜਾਂ ਨਦਰ ਸਰਾਫੀ ਆਇਆ, ਉਦੋਂ ਫਿਰ ਲੱਤਾਂ ਕੰਬਣ ਲੱਗ ਜਾਂਦੀਆਂ। ਰੱਬ ਕਹਿਣ, ਦੇਖਿਆ ਅਸੀਂ ਸਾਡੇ ਅੱਖਾਂ ਮੂਹਰੇ ਦੇਖਿਆ ਸਾਰਿਆਂ ਨੇ, ਇਹ ਤਾਂ ਸਾਡੇ ਸਾਹਮਣੇ ਹੀ ਹੈ। ਰੱਬ ਕਹਿਣ ਵਾਲੇ ਜੱਜ ਮੂਹਰੇ ਲੇਲੜੀਆਂ ਕੱਢਦੇ ਆ ਤੇ ਲੱਤਾਂ ਕੰਬਦੀਆਂ ਨੇ, ਜਿਹੜੇ ਕਹਿੰਦੇ ਅਸੀਂ ਸੰਸਾਰ ਨੂੰ ਤਾਰਨਾ। ਉਹ ਜਿਹੜੇ ਫਿਰ ਉਹ ਕਰਮ ਕਰਦੇ, ਉਹਨਾਂ ਦੇ ਮੂੰਹ ਤੇ ਚੋਟਾਂ ਪੈਂਦੀਆਂ। ਕਹਾਉਂਦੇ ਗੁਰੂ ਹੈ, ਬਾਪੂ ਹੈ, ਤੇ ਪਰ ਅੱਜ ਬਹੁਤੇ ਪਿਓ, ਬਹੁਤੇ ਬਾਪੂ ਜੇਲ੍ਹ 'ਚ ਬੈਠੇ ਆ। ਕਾਹਦੇ 'ਚ ਬੈਠੇ ਆ? ਉਹ ਜਿਨ੍ਹਾਂ ਨੂੰ ਧੀਆਂ ਕਹਿੰਦੇ ਆ, ਉਹਨਾਂ ਦੇ ਬਲਾਤਕਾਰ ਦੇ ਕੇਸ 'ਚ ਬੈਠੇ ਆ। ਗੁਰੂ ਨੇ ਜਗਾਉਣਾ ਹੈਗਾ, ਤੂੰ ਜਾਗ, ਆਸੇ-ਪਾਸੇ ਨਾ ਜਾ, ਤੂੰ ਗੁਰੂ ਕੋਲੇ ਆ ਜਾ, ਜਿਹੜਾ ਗੁਣਾਂ ਦਾ ਸਾਗਰ ਹੈ। ਵੱਡਾ ਹੋਆ ਦੁਨੀਦਾਰ, ਗਲ ਸੰਗਲ ਘੱਤ ਚਲਾਇਆ, ਅੱਗੇ ਕਰਨੀ ਕੀਰਤ ਬਾਚੀਐ, ਬੈ ਲੇਖਾ। ਲੇਖਾ ਸਮਝਾਉਂਦਾ, ਜੱਜ ਸਮਝਾਉਂਦਾ, ਆਇਦ ਹੋ ਗਿਆ ਤੇਰੇ ਤੇ, ਆ ਤੂੰ ਦੋਸ਼ ਕੀਤਾ ਹੈ, ਬੈ ਲੇਖਾ ਕਰ ਸਮਝਾਇਆ। ਥਾਂ ਨਾ ਹੋਵੇ ਪਾਉਂਦੀ, ਹੁਣ ਸੁਣੀਐ ਕਿਆ ਰੋਇਆ। ਹੁਣ ਜੁੱਤੀਆਂ ਪੈਣ ਨੂੰ ਤਾਂ ਥਾਂ ਨਹੀਂ ਮਿਲਣੀ, ਹੁਣ ਰੋਏ ਤੋਂ ਕੀ ਬਣਨਾ? ਹੁਣ ਸੁਣੀਐ ਕਿਆ ਰੋਆਇਆ, ਮਨ ਅੰਧੇ ਜਨਮ ਗਵਾਇਆ। ਜੇ ਜਨਮ ਐਦਾਂ ਗਵਾ ਲਿਆ, ਕੁਰਹਿਤਾਂ ਕਰਦਾ ਰਿਹਾ, ਕੁਕਰਮ ਕਰਦਾ ਰਿਹਾ, ਮੂੰਹ ਤੇ ਚੋਟਾਂ ਪੈਣਗੀਆਂ।
ਤੇ ਪਰ ਮਹਾਰਾਜ ਕਹਿੰਦੇ ਮੰਨੈ ਮੁਹ ਚੋਟਾਂ ਨਾ ਖਾਏ, ਮੰਨੈ ਜਮ ਕੈ ਸਾਥ ਨਾ ਜਾਏ। ਜਿਹਨੇ ਮੰਨ ਹੀ ਲਿਆ, ਹੁਕਮ 'ਚ ਹੀ ਆ ਗਿਆ, ਫਿਰ ਅਸੀਂ ਤਾਂ ਪਹਿਲਾਂ ਹੀ ਪੜ੍ਹਦੇ ਹਾਂ। ਹੁਣ ਜਿਹਨੇ ਸ਼ਾਮ ਨੂੰ ਪੈਣ ਵੇਲੇ ਪਹਿਲਾਂ ਹੀ ਪੜ੍ਹ ਲਿਆ, ਸੋਹਿਲਾ ਜੈ ਕਰ ਕੀਰਤ ਆਖੀਐ, ਕਰਤੇ ਕਾ ਹੋਏ ਵਿਚਾਰੋ, ਤਿਤ ਕਰ ਗਾਵੋ ਸੋਹਿਲਾ ਸਿਵਰੋ ਸਿਰਜਣਹਾਰੋ, ਤੁਮ ਗਾਵੋ ਮੇਰੇ ਨਿਰਭਉ ਕਾ ਸੋਹਿਲਾ, ਹਉ ਵਾਰੀ ਜਿਤ ਸੋਹਿਲੈ ਸਦਾ ਸੁਖ ਹੋਏ ਰਹਾਉ। ਨਿਤ ਨਿਤ ਜੀਅੜੇ ਸੰਭਾਲੀਐ ਨਾ, ਜਦੋਂ ਰੋਜ਼ ਹੀ ਉਹਨੂੰ ਯਾਦ ਕਰਦੇ ਹਾਂ, ਅਸੀਂ ਸਹੁਰੇ ਜਾਣਾ, ਨਿਤ ਨਿਤ ਜੀਅੜੇ ਸੰਭਾਲੀਐ ਨਾ, ਦੇਖੈਗਾ ਦੇਵਨਹਾਰ, ਤੇਰਾ ਦਾਨੈ ਕੀਮਤ ਨਾ ਪਵੈ, ਤਿਸ ਦਾਤੇ ਕਵਣ ਸੁਮਾਰ। ਸੰਮਤ ਸਾਹਾ ਲਿਖਿਆ, ਸਾਨੂੰ ਤਾਂ ਪਤਾ ਹੀ ਹੈ ਸਾਹਾ ਚਿੱਠੀ ਆਉਣ ਵਾਲੀ ਹੈ, ਖੁਸ਼ੀ ਹੈ। ਸੰਬਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ, ਦੇਹੋ ਸੱਜਣ ਅਸੀਸੜੀਆਂ ਜਿਉ ਹੋਵੈ ਸਾਹਿਬ ਸੋ। ਅਸੀਂ ਤਾਂ ਰੋਜ਼ ਹੀ ਕਹਿੰਦੇ ਹੇ ਸਹੇਲਿਓ ਅਸੀਸਾਂ ਦੇਵੋ, ਸਾਡੇ ਪਿਆਰੇ ਨਾਲ ਮੇਲ ਹੋ ਜਾਵੇ। ਉਹਨੂੰ ਜਮਾਂ ਨੇ ਕੀ ਲੈਣਾ ਆਉਣਾ? ਦੇਹੋ ਸੱਜਣ ਅਸੀਸੜੀਆਂ ਜਿਉ ਹੋਵੈ ਸਾਹਿਬ ਸਿਉ ਮੇਲ, ਸੰਬਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ, ਦੇਹੋ ਸੱਜਣ ਅਸੀਸੜੀਆਂ ਜਿਉ ਹੋਵੈ ਸਾਹਿਬ ਸਿਉ ਮੇਲ। ਕਰ ਕਰ ਇਹੋ ਪਹੁੰਚਾ ਸੱਦੜੇ ਨਿਤ ਪਵਨ, ਸੱਦਣ ਹਾਰਾ ਸਿਮਰੀਐ ਨਾਨਕ ਸੇ ਦੇਹ। ਉਹ ਸੱਦਣ ਹਾਰਾ ਜਿਹਨੇ ਸੱਦਾ ਦੇਣਾ, ਅਸੀਂ ਤਾਂ ਰੋਜ਼ ਹੀ ਯਾਦ ਕਰਦੇ ਹਾਂ, ਜੰਮ ਦਾ ਕੀ ਕੰਮ ਰਹਿ ਗਿਆ। ਫਿਰ ਜਿਹੜਾ ਮੰਨਦਾ ਉਹ ਮੌਤ ਦੇ ਭੈ ਤੋਂ ਵੀ ਮੁਕਤ ਹੋ ਜਾਂਦਾ ਹੈਗਾ। ਕਿਉਂ? ਉਹ ਜਿਹਨੇ ਸੱਦਾ ਦੇਣਾ ਉਹ ਤਾਂ ਰੋਜ਼ ਮੰਗ ਕਰਦਾ। ਸੱਦਣ ਹਾਰਾ ਸਿਮਰੀਐ ਨਾਨਕ ਸੇ ਦੇਹ ਆਵੰਨ। ਉਹ ਸੱਦਾ ਦੇਣ ਵਾਲੇ ਨੂੰ ਰੋਜ਼ ਯਾਦ ਕਰਦਾ, ਸਾਨੂੰ ਕਦੋਂ ਸੱਦਾ ਦੇਂਗਾ? ਫਿਰ ਜਿਨ੍ਹਾਂ ਦਾ ਜੀਵਨ ਦੇ ਵਿੱਚ ਉਹ ਪਰਮਾਤਮਾ ਦੀ ਯਾਦ ਆ ਜਾਂਦੀ ਹੈ, ਮੌਤ ਦਾ ਭੈ ਵੀ ਮੁੱਕ ਜਾਂਦਾ ਹੈ। ਕਬੀਰ ਜਿਸ ਮਰਨੇ ਤੇ ਜਗ ਡਰੈ, ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਜਿਹੜੇ ਮਨੁੱਖ ਇਹ ਸੰਸਾਰ ਦੇ ਮੋਹ ਦੇ ਵਿੱਚ ਖਚਿਤ ਹੈ, ਉਹ ਮੌਤ ਤੋਂ ਵੀ ਭੈ ਭੀਤ ਰਹਿੰਦੇ ਨੇ। ਜਿੰਨਾ ਜੀਵਨ ਨਾਲ ਪਿਆਰ ਹੋਊਗਾ, ਓਨਾ ਮੌਤ ਦਾ ਡਰ ਬਣੂਗਾ। ਪਰ ਜਿਨ੍ਹਾਂ ਨੇ ਗੁਰੂ ਦਾ ਹੁਕਮ ਮੰਨ ਲਿਆ, ਗੁਰੂ ਦੇ ਹੁਕਮ ਦੀ ਸਮਝ ਆ ਗਈ, ਆਗਿਆ ਮੈਂ ਭੂਖ ਸੋਈ ਕਰ ਸੂਖਾ, ਸੋਗ ਹਰਖ ਨਹੀਂ ਜਾਣਿਓ, ਜੋ ਜੋ ਹੁਕਮ ਭਇਆ ਸਾਹਿਬ ਕਾ ਸੋ ਮਾਥੇ ਲੈ ਮਾਨੋ। ਜਿਹਨੇ ਹੁਕਮ ਚ ਆ ਗਏ, ਫਿਰ ਉਹਨਾਂ ਦੇ ਮੂੰਹ ਤੇ ਚੋਟਾਂ ਵੀ ਨਹੀਂ ਪੈਂਦੀਆਂ ਤੇ ਜਮਾਂ ਦੀ ਮਾਰ ਵੀ ਨਹੀਂ ਪੈਂਦੀ, ਜਮ ਨੇੜੇ ਵੀ ਨਹੀਂ ਆਉਂਦੇ। ਫਿਰ ਉਹਦਾ ਭਾਈ ਗੁਰਦਾਸ ਜੀ ਨੇ ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਕਿਉਂ? ਜੀਵਨ ਦਾ ਮੋਹ ਨਹੀਂ ਸੀਗਾ, ਜੀਵਨ ਸੰਸਾਰ ਦੇ ਵਿੱਚ ਰਹੇ ਨੇ, ਉਹਦੇ ਹੁਕਮ 'ਚ ਰਹੇ ਨੇ। ਜਦੋਂ ਜੀਵਨ ਦੇ ਵਿੱਚੋਂ ਭੈ ਨਿਕਲ ਜਾਂਦਾ ਹੈ, ਫਿਰ ਮੰਨੈ ਜਮ ਕੈ ਸਾਥ ਨਾ ਜਾਏ, ਤੇ ਜਮ ਵੀ ਉਹਨਾਂ ਦੇ ਨੇੜੇ ਢੁਕਦਾ ਨਹੀਂ ਹੈ।
ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ।
ਐਸਾ ਨਾਮ ਨਿਰੰਜਨ ਹੋਏ, ਐਸਾ ਮੇਰਾ ਪਰਮਾਤਮਾ ਦਾ ਨਾਮ ਹੈ ਜਿਹੜਾ ਕਾਲਖ ਤੋਂ ਰਹਿਤ ਹੈ। ਜੇ ਕੋ ਮਨ ਜਾਣੈ ਮਨ ਕੋਈ, ਜਿਹੜਾ ਵੀ ਕੋਈ ਉਹਨੂੰ ਮਨ ਵਿੱਚ ਮੰਨਣਾ ਕਰੂਗਾ, ਫਿਰ ਉਹਦੀ ਅਵਸਥਾ ਉਹ ਆਪ ਹੀ ਜਾਣਦਾ ਹੈਗਾ। ਤਾਂ ਤੇ ਫਿਰ ਆਪਾਂ ਵੀ ਉਹਨੂੰ ਸਿਮਰਨਾ ਕਰੀਏ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਮਹਾਰਾਜ ਕਿਰਪਾ ਕਰਨ, ਜਿਹੜਾ ਵੀ ਅਸੀਂ ਵਿਚਾਰ ਰਹੇ ਹਾਂ, ਸਾਡੀ ਸੁਰਤੀ ਵਿੱਚ ਆ ਜਾਵੇ, ਸਾਡੀ ਬੁੱਧੀ 'ਚ ਆ ਜਾਵੇ, ਸਾਡੇ ਮਨ ਵਿੱਚ ਆ ਜਾਵੇ ਤੇ ਸਾਡੀ ਜਿਹੜੀ ਮੰਨਣ ਦੀ ਅਵਸਥਾ ਹੈ, ਗੁਰੂ ਦਾ ਹੁਕਮ ਰਜਾ ਉਹਦੇ ਭਾਣੇ 'ਚ ਆ ਜਾਈਏ, ਤਾਂ ਕਿ ਸਾਡੇ ਜੀਵਨ ਵਿੱਚ ਮੰਨੈ ਮੋਹ ਚੋਟਾਂ ਨਾ ਖਾਏ, ਮੰਨੈ ਜਮ ਕੈ ਸਾਥ ਨ ਜਾਏ, ਐਸਾ ਨਾਮ ਨਿਰੰਜਣ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਸਾਡੀ ਮੰਨਣ ਵਾਲੀ ਅਵਸਥਾ ਬਣ ਜਾਵੇ ਤਾਂ ਕਿ ਸਾਡਾ ਜੀਵਨ ਪਵਿੱਤਰ ਹੋ ਜਾਵੇ, ਸਫਲ ਹੋ ਜਾਵੇ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਚੁੱਕਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ।